ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਉਸ ਸਮੇਂ ਦੀ ਜਦੋਂ ਪਿਤਾ ਕਾਲੂ ਜੀ ਨੇ ਬਾਬਾ ਨਾਨਕ ਜੀ ਨੂੰ ਪਾਂਧੇ ਦੇ ਕੋਲ ਸਕੂਲ ਪਾਇਆ ਤੇ ਬਾਬਾ ਜੀ ਪੜ੍ਹਨ ਵਾਸਤੇ ਗਏ। ਪਾਂਧੇ ਨੇ ਇੱਕ ਅਕਸ਼ਰ ਬੋਲਣ ਨੂੰ ਕਿਹਾ ਤੇ ਬਾਬਾ ਜੀ ਨੇ ਉਸ ਇੱਕ ਅਕਸ਼ਰ ਦਾ ਮੀਨਿੰਗ ਪੁੱਛਿਆ ਤੇ ਪਾਂਧਾ ਜੀ ਨੇ ਕਿਹਾ ਵੀ ਇੱਕ ਅਕਸ਼ਰ ਦਾ ਕੋਈ ਮੀਨਿੰਗ ਨਹੀਂ ਹੁੰਦਾ। ਤੇ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਜੇ ਇੱਕ ਅਕਸ਼ਰ ਦਾ ਕੋਈ ਮੀਨਿੰਗ ਨਹੀਂ ਹੈਗਾ, ਜੇ ਇਹਦਾ ਕੋਈ ਮਤਲਬ ਹੀ ਨਹੀਂ, ਜੇ ਇਹਦਾ ਕੋਈ ਅਰਥ ਹੀ ਨਹੀਂ, ਤੇ ਫਿਰ ਇਹ ਅਕਸ਼ਰ ਬੇਮਾਇਨੀ ਹੈ। ਇਸ ਕਰਕੇ ਮੈਂ ਨਹੀਂ ਪੜ੍ਹਨਾ ਸਕੂਲ ਦੇ ਵਿੱਚ। ਚਲੋ ਜੀ, ਫਿਰ ਜਦੋਂ ਗੁਰਮੁਖੀ ਭਾ- ਭਾਸ਼ਾ ਦਾ ਅਵਿਸ਼ਕਾਰ ਹੋਇਆ, ਊੜੇ ਤੋਂ ਲੈ ਕੇ ਰਾੜੇ ਤੱਕ ਪੈਂਤੀ ਅਕਸ਼ਰਾਂ ਦੀ ਵਰਣਮਾਲਾ ਜੀ। ਤੇ ਅਸੀਂ ਗੱਲ ਕਰੀਏ, ਇਹ ਗੁਰਮੁਖੀ ਭਾਸ਼ਾ ਦੇ ਕੱਲੇ ਕੱਲੇ ਅਕਸ਼ਰ ਦੇ ਅਰਥ ਨੇ ਤੇ ਕੱਲੇ ਕੱਲੇ ਅਕਸ਼ਰ ਦੇ ਮੀਨਿੰਗ ਨਿਕਲਦੇ ਨੇ। ਚਲੋ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ ਊੜੇ ਤੋਂ ਲੈ ਕੇ ਰਾੜੇ ਤੱਕ ਬੋਲਣ ਦੀ। ਜੇ ਕੋਈ ਗਲਤੀ ਹੋਵੇ, ਖਿਮਾ ਹੋਵੇ, ਤੇ ਖਿਮਾ ਦਾ ਜਾਚਕ ਹਾਂ। ਜਨਤਾ ਜਨਾਰਦਨ ਬਖਸ਼ਣ ਆ ਰਿਹਾ, ਮਾਫ ਕਰ ਸਕਦੀ ਹੈ। ਊੜਾ ਉੱਠ ਕੇ ਉਸ ਦਾ ਨਾਮ ਲਈਏ ਤੇ ਐੜਾ ਅੱਜ ਜੋਗੇ ਜਿਹਨੇ ਸਾਹ ਦਿੱਤੇ, ਈੜੀ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ ਤੇ ਸੱਸਾ ਸੁੱਖਾਂ ਦੇ ਮੀਂਹ ਵਰਸਾ ਦਿੱਤੇ, ਹਾਹਾ ਹੱਦ ਨਾ ਉਹਦੀਆਂ ਰਹਿਮਤਾਂ ਦੀ, ਕੱਕਾ ਕਲਾ ਕਲੇਸ਼ ਮਿਟਾ ਦਿੱਤੇ, ਖੱਖਾ ਖਿਮਾ ਸਾਡੀਆਂ ਖਤਾ ਕਰਕੇ, ਗੱਗਾ ਗਲ ਲਾਇਆ ਗਿਲੇ ਮਿਟਾ ਦਿੱਤੇ, ਘੱਗਾ ਘਾਟ ਨਾ ਕੋਈ ਵੀ ਰਹਿਣ ਦਿੱਤੀ, ඟੰਗਾ ਮੰਗਣ ਤੋਂ ਪਹਿਲਾਂ ਹੀ ਦੇਈ ਜਾਂਦਾ, ਚੱਚਾ ਚਿੰਤਾ ਵਿਅਰਥ ਦੀ ਛੱਡ ਦਿੱਤੀ, ਛੱਛਾ ਸ਼ੁਕਰ ਚ ਆਇਆ ਮਨ ਸੁੱਖ ਲਈ ਜਾਂਦਾ, ਜੱਜਾ ਜਗਤ ਨੂੰ ਜ਼ਿੰਦਗੀ ਦੇਣ ਵਾਲਾ, ਝੱਝਾ ਝੂਠ ਕਰਕੇ ਨੱਨ੍ਹਾ ਜਾਣਿਆ ਸੀ, ਟੈਂਕਾ ਟੁੱਕਿਆ ਟੁੱਟਿਆ ਮਾਨ, ਠੱਠਾ ਠੋਕਰਾਂ ਖਾ, ਡੱਡਾ ਡੁੱਬਦੇ ਖੁਦ ਨੂੰ ਜਾਣਿਆ ਸੀ, ਢੱਡਾ ਢੇਰੀਆਂ ਢਾਹ ਕੇ ਬਹਿ ਗਿਆ ਸਾਂ, ਨਾਣਾ ਕੌਣ ਸੀ ਜਿਹਨੇ ਪਛਾਣਿਆ ਸੀ, ਤੱਤਾ ਤੱਤ ਛੰਦਾਇਆ ਬਖਸ਼ਿੰਦ ਦਾਤਾ ਤੇ ਥੱਥਾ ਥੱਕਿਆ ਥਿਰ ਤਰ ਜਾਣਿਆ ਸੀ, ਦੱਦਾ ਦਿਲ ਸਾਡਾ ਪਲ ਪਲ ਉਦਾਸ ਹੁੰਦਾ, ਕਿਵੇਂ ਇਸ ਨੂੰ ਧੱਦਾ ਧਰਵਾਸ ਹੋਵੇ, ਨੰਨਾ ਨਾਮ ਉਹਦਾ ਨਿਸ਼ਚੇ ਨਾਲ ਜਪੀਏ ਤੇ ਮਨ ਕਦੀ ਨਾ ਸਾਡਾ ਉਦਾਸ ਹੋਵੇ, ਪੱਪਾ ਪੂਰਨ ਪਰਮੇਸ਼ਰ ਦੇ ਨਾਲ ਜੁੜ ਕੇ, ਫੱਫਾ ਫਿਕਰ ਫਾਕੇ ਸਭ ਮੁੱਕਦੇ ਨੇ, ਬੱਬਾ ਬੋਲੀਏ ਨਾ ਬੁਰੇ ਬੋਲ ਮੁਖੋਂ, ਭੱਬਾ ਭਲਾ ਕੀਤੇ ਸੁੱਖ ਢੁੱਕਦੇ ਨੇ, ਮੱਮਾ ਮੈਂ ਇਹਨੂੰ ਮਾਰਨਾ ਬਹੁਤ ਔਖਾ ਤੇ ਯਈਆ ਯਤਨ ਕਰੀਏ ਸਾਗਰ ਸੁੱਕਦੇ ਨੇ, ਰਾਰਾ ਰਤਾ ਨਾ ਡੋਲੇ ਈਮਾਨ ਸਾਡਾ ਤੇ ਲੱਲਾ ਲੱਖਾਂ ਤਰਖਾਣ ਆਉਂਦੇ ਰੁਕਦੇ ਨੇ, ਵਾਵਾ ਵਾਹਿਗੁਰੂ ਵਾਹਿਗੁਰੂ ਕਹੀ ਜਾਈਏ ਤੇ ਰਾੜਾ ਰੜਕਦਾ ਅੰਦਰੋਂ ਨਾਸ ਹੁੰਦਾ, ਅੱਖਰ ਗੁਰਮੁਖੀ ਗੁਰਮੁਖ ਬਣਾ ਦਿੰਦੇ ਤੇ ਰਟੌਲ ਕਦੇ ਨਾ ਜਿਹੜਾ ਉਦਾਸ ਹੁੰਦਾ, ਰਟੌਲ ਕਦੇ ਨਾ ਜਿਹੜਾ ਉਦਾਸ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।